ਅਸੀਂ ਤੀਹ ਹਜ਼ਾਰ ਰੁਪਈਏ ਠੇਕੇ 'ਤੇ ਜ਼ਮੀਨ ਲਈ ਸੀ, ਜਦ ਕਿ ਇਹ ਬਾਰਿਸ਼ ਨੇ ਸਾਡੇ ਨਾਲ ਬਹੁਤ ਬੇਨਿਆਈ ਕਰੀ ਹੈ। ਔਰ ਫੁੱਟ ਫੁੱਟ ਪਾਣੀ ਅਜੇ ਵੀ ਚੱਲਦਾ, ਕ- ਫਸਲ ਖੜੀ ਵੀ ਹੈ, ਕੋਈ ਵੱਢ ਹੋ ਗਈ, ਬਰਬਾਦ ਹੋ ਗਏ। ਸਾਡੇ ਤਾਂ ਕੱਪੜੇ ਵੀ ਵੇਚਣੇ ਤੱਕ ਹਾਲ ਹੋ ਗਿਆ।
ਕਿ ਸਾਰੇ ਮਾਪਦੰਡ ਰਿਲੈਕਸ ਹੋਣੇ ਚਾਹੀਦੇ ਆ ਔਰ ਉਹਦੇ ਨਾਲ ਮੰਡੀਆਂ ਦਾ ਟਾਈਮ ਵਧਣਾ ਚਾਹੀਦਾ। ਬਹੁਤ ਅਫਸੋਸ ਦੀ ਗੱਲ ਹੈ ਕਿ ਜਿਹੜਾ ਮੀਂਹ ਤੇ ਗੜੇ ਪਰਸੋਂ ਸ਼ਾਮੀ ਪਏ ਆ, ਉਹਨਾਂ ਨੇ ਸਾਰੇ ਸਾਡੇ ਰੋਪੜ ਵਿਧਾਨ ਸਭਾ ਹਲਕੇ ਤੇ ਇਹਨਾਂ ਪਿੰਡਾਂ ਦੇ ਵਿੱਚ ਤਬਾਹੀ ਮਚਾ ਦਿੱਤੀ। ਪਹਿਲਾਂ ਮੈਂ ਕੱਲ ਪੁਰਖਾਲੀ ਵਾਲੇ ਪਾਸੇ ਗਿਆ ਸੀ, ਉੱਥੇ ਵੀ ਸੌ ਪਰਸੈਂਟ ਝੋਨਾ ਵੀ ਜਿਹੜਾ, ਆਲੂ ਵੀ, ਕਮਾਦ ਦੀ ਫਸਲ ਦਾ ਵੀ ਬਹੁਤ ਨੁਕਸਾਨ ਹੋਇਆ। ਈਵਨ ਜਿਹੜਾ ਬਰਸੀਨ ਬੀਜਿਆ ਸੀ ਲੋਕਾਂ ਨੇ, ਉਹ ਵੀ ਨਸ਼ਟ ਹੋ ਗਿਆ। ਹੁਣ ਅੱਜ ਇੱਥੇ ਢੱਕੀ, ਇਹਦੇ ਨਾਲ ਇੰਦਰਪੁਰਾ, ਬਿੱਕੋਂ, ਘਨੌਲੀ ਜਿਹੜਾ ਪਟਵਾਰ ਸਰਕਲ ਹੈ, ਇਹਦੇ ਸਾਰੇ ਪਿੰਡਾਂ ਦੇ ਵਿੱਚ ਇੱਥੇ ਵੀ ਸੌ ਪਰਸੈਂਟ ਹੀ ਬਰਬਾਦੀ ਹੈ, ਕਿਉਂਕਿ ਤੁਹਾਡੇ ਸਾਹਮਣੇ ਹੈ ਕਿ ਹੁਣ ਤੱਕ ਫੁੱਟ ਫੁੱਟ ਪਾਣੀ ਜਿਹੜਾ ਉਹ ਖੇਤਾਂ ਦੇ ਵਿੱਚ ਖੜਾ। ਜਿਹੜੀ ਫਸਲ ਖੜੀ ਹੈ ਉਹਦੇ ਵੀ ਨਿਕਲਣ ਦੀ ਕੋਈ ਆਸ ਨਹੀਂ, ਕਿਉਂਕਿ ਹਾਲੇ ਚਾਰ ਚਾਰ ਪੰਜ ਪੰਜ ਦਿਨ ਇੱਥੇ ਨਾਲੇ ਦਾ ਪਾਣੀ ਚੱਲਦਾ, ਉਹਦੇ ਵਿੱਚ ਫਸਲ ਖੜੀ ਆ, ਸਾਰੀ ਗਲ ਜਾਣੀ ਹੈ। ਜਿਹੜੀ ਵੱਢੀ ਹੋਈ ਸੀ ਉਹ ਸਾਰੀ ਦੀ ਸਾਰੀ ਬਰਬਾਦ ਹੋ ਗਈ, ਕਿਉਂਕਿ ਏਕੜਾਂ ਦੇ ਹਿਸਾਬ ਨਾਲ ਫਸਲ ਵੱਢੀ ਹੋਈ। ਹੁਣ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਕੱਲ ਵੀ ਕੀਤੀ ਸੀ, ਕੱਲ ਡਿਪਟੀ ਕਮਿਸ਼ਨਰ ਮੈਡਮ ਨੂੰ ਵੀ ਮੈਂ ਗੱਲ ਕੀਤੀ ਸੀ ਕਿ ਇਮੀਡੀਏਟਲੀ ਇਹਦੀ ਗਰਦੌਰੀ ਕਰੋ ਔਰ ਬਿਨਾਂ ਦੇਰੀ ਤੋਂ ਸਾਰੇ ਲੋਕਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਪੰਜਾਬ ਸਰਕਾਰ ਨੂੰ ਤੁਰੰਤ ਟੇਕ ਅਪ ਕਰਨਾ ਚਾਹੀਦਾ ਹੈ ਕਿ ਸਾਰੀਆਂ ਜਿਹੜੀਆਂ ਉਹਨਾਂ ਨੇ ਕੰਡੀਸ਼ਨਸ ਲਾਈਆਂ ਹੋਈਆਂ, ਉਹ ਸਾਰੀਆਂ ਰਿਲੈਕਸ ਕਰਨੀਆਂ ਚਾਹੀਦੀਆਂ, ਚਾਹੇ ਮਾਇਸਚਰ ਦੀ ਹੈ, ਚਾਹੇ ਡਿਸਕਲਰੇਸ਼ਨ ਦੀ ਹੈ, ਚਾਹੇ ਹੋਰ ਮਾਪਦੰਡ ਨੇ, ਕਿਉਂਕਿ ਇਹ ਕੁਦਰਤੀ ਮਾਰ, ਇਹਦੇ ਵਿੱਚ ਕਿਸਾਨ ਦੇ ਹੱਥ ਵੱਸ ਕੁਛ ਨਹੀਂ। ਇੱਕ ਤਾਂ ਸਾਰੇ ਮਾਪਦੰਡ ਜਿਹੜੇ ਆ ਉਹਦੇ ਵਿੱਚ ਛੋਟ ਦੇ ਕੇ ਤੇ ਝੋਨਾ ਜਿਹੜਾ ਹੈਗਾ ਜਿਸ ਤਰ੍ਹਾਂ ਦਾ ਵੀ ਹੈ ਇਹ ਖਰੀਦਿਆ ਜਾਣਾ ਚਾਹੀਦਾ। ਦੂਜੀ ਗੱਲ ਹੈ ਕਿ ਮੰਡੀਆਂ ਦਾ ਟਾਈਮ ਵੀ ਵਧਣਾ ਚਾਹੀਦਾ। ਇਹ ਨਾ ਹੋਵੇ ਕਿ ਸਰਕਾਰ ਆਪਣੀ ਦੁਕਾਨ ਬੰਦ ਕਰ ਲਵੇ ਤੇ ਫਿਰ ਲੁੱਟ ਪੈ ਜਾਵੇ ਤੇ ਇਹਨਾਂ ਨੂੰ ਲੁੱਟ ਦੇ ਭਾਅ ਜਿਹੜੀ ਕੋਈ ਬਚੀ ਹੈ ਫਸਲ ਉਹ ਹੀ ਵੇਚਣੀ ਪਏ। ਦੋਵਾਂ ਜ਼ਿੰਮੇਵਾਰੀਆਂ ਸਰਕਾਰ ਦੀਆਂ ਬਣਦੀਆਂ ਕਿ ਸਾਰੇ ਮਾਪਦੰਡ ਰਿਲੈਕਸ ਹੋਣੇ ਚਾਹੀਦੇ ਆ ਔਰ ਉਹਦੇ ਨਾਲ ਮੰਡੀਆਂ ਦਾ ਟਾਈਮ ਵਧਣਾ ਚਾਹੀਦਾ, ਤਾਂ ਜੋ ਆਸਾਨੀ ਨਾਲ ਜਿਹੜਾ ਮਾੜਾ ਮੋਟਾ ਸੁਕਾ ਕੇ ਕੋਈ ਚਾਰ ਦਾਣੇ ਬਚਾ ਸਕਦਾ ਉਹ ਲੈ ਕੇ ਜਾਵੇ ਤੇ ਉਹਦੀ ਮੰਡੀ ਦੇ ਵਿੱਚ ਲੁੱਟ ਨਾ।
ਅਸੀਂ ਤੀਹ ਹਜ਼ਾਰ ਰੁਪਈਏ ਠੇਕੇ 'ਤੇ ਜ਼ਮੀਨ ਲਈ ਸੀ, ਜਦ ਕਿ ਇਹ ਬਾਰਿਸ਼ ਨੇ ਸਾਡੇ ਨਾਲ ਬਹੁਤ ਬੇਨਿਆਈ ਕਰੀ ਹੈ। ਔਰ ਫੁੱਟ ਫੁੱਟ ਪਾਣੀ ਅਜੇ ਵੀ ਚੱਲਦਾ, ਕ- ਫਸਲ ਖੜੀ ਵੀ ਹੈ, ਕੋਈ ਵੱਢ ਹੋ ਗਈ, ਬਰਬਾਦ ਹੋ ਗਏ। ਸਾਡੇ ਤਾਂ ਕੱਪੜੇ ਵੀ ਵੇਚਣੇ ਤੱਕ ਹਾਲ ਹੋ ਗਿਆ। ਸਰਕਾਰ ਬਚਾ ਸਕਦੀ, ਸਾਨੂੰ ਬਚਾ ਲਵੇ, ਬਾਕੀ ਹੋਰ ਅਸੀਂ ਕੁਛ ਨਹੀਂ ਕਹਿ ਸਕਦੇ।